ਅੱਜ ਹਲਕਾ ਸਨੌਰ 'ਚ ਕਰੀਬ ਚਾਰ ਕਰੋੜ ਸਤੱਤਰ ਲੱਖ ਦੀਆਂ ਜਿਹੜੀਆਂ ਪੰਜ ਸੜਕਾਂ ਦੇ ਨਵੀਨੀਕਰਨ ਦਾ ਅੱਜ ਅਸੀਂ ਨੀਂਹ ਪੱਥਰ ਰੱਖੇ ਆ। ਪੂਰੇ ਪੰਜਾਬ ਵਿੱਚ ਉੱਨੀ ਹਜ਼ਾਰ ਕਿਲੋਮੀਟਰ ਜਿਹੜੀਆਂ ਅ, ਸੜਕਾਂ ਜਿਹੜੀਆਂ ਪੰਜਾਬ 'ਚ ਬਣਾਈਆਂ ਜਾ ਰਹੀਆਂ ਸਾਡੇ ਮੁੱਖ ਮੰਤਰੀ ਸਾਹਿਬ ਜੀ ਦੇ ਆਦੇਸ਼ਾਂ ਤੇ। ਹੁਣ ਅਸੀਂ ਪਹੁੰਚੇ ਹਾਂ ਪਿੰਡ ਮਜਾਲ ਕਲਾਂ ਤੋਂ ਮਜਾਲ ਖੁਰਦ ਜਿਹੜੀ ਸੜਕ ਹੈ, ਇਹਦਾ ਅਸੀਂ ਨੀਂਹ ਪੱਥਰ ਰੱਖਿਆ ਤੇ ਅ, ਕਰੀਬ ਪੌਣੇ ਪੰਜ ਕਰੋੜ ਦੇ ਜਿਹੜੇ ਆ ਆਪਣੇ ਸੜਕਾਂ ਦੇ ਨਵੀਨੀਕਰਨ ਦਾ ਅੱਜ ਅਸੀਂ ਨੀਂਹ ਪੱਥਰ ਰੱਖੇ ਆ। ਤੇ ਮੈਂ ਅੱਜ ਇੱਥੋਂ ਦੀ ਪੰਚਾਇਤ ਦੇ, ਪਿੰਡ ਦੇ ਸਮੂਹ ਨਿਵਾਸੀਆਂ ਨੂੰ ਅੱਜ ਅ, ਮੁਬਾਰਕਬਾਦ ਦਿੰਦਾ ਤੇ ਸਾਰਿਆਂ ਨੂੰ ਵਧਾਈ ਦਿੰਦਾ ਤੇ ਉਮੀਦ ਕਰਦਾ ਸਾਰੇ ਹਲਕੇ ਦੇ ਸਾਥ ਨਾਲ, ਪਿੰਡ ਦੀ ਪੰਚਾਇਤ, ਇਲਾਕੇ ਦੇ ਲੋਕਾਂ ਦੇ ਸਾਥ ਨਾਲ ਇਦਾਂ ਹੀ ਅਸੀਂ ਹਲਕੇ ਸਨੌਰ ਨੂੰ ਮੁੜ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਜਾਵਾਂਗੇ।
ਸਰ, ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਜੀ ਸਰ, ਅੱਜ ਪਿੰਡ ਦੇ ਕੀ ਪ੍ਰੋਗਰਾਮ ਆ?
ਸਰ, ਸਾਡੀ ਬੜੇ ਲੰਬੇ ਸਮੇਂ ਤੋਂ ਮੰਗ ਸੀ ਕਿ ਜਿਹੜੀ ਆਪਣੇ ਅਕੌਤ ਤੋਂ ਨੈਣਾ ਖੁਰਦ ਤੱਕ ਸੜਕ ਬਣਨੀ ਸੀ, ਲਿੰਕ ਰੋਡ, ਤੇ ਅੱਜ ਸਾਡੇ ਹਲਕਾ ਇੰਚਾਰਜ ਰਣਜੋਤ ਸਿੰਘ ਜੀ ਹਡਾਣਾ ਤੇ ਸਾਡੇ ਚ ਪਹੁੰਚ ਰਹੇ ਆ ਜੀ ਨੀਂਹ ਪੱਥਰ ਰੱਖਣ, ਉਦਘਾਟਨ ਕਰਨ, ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਜਿਹੜੇ ਮੇਰੇ ਨਾਲ ਅ, ਅਕੌਤ ਸਮਾਨਪੁਰ ਦੇ ਜਿਹੜੇ ਪਤਵੰਤੇ ਸੱਜਣ ਹੈ, ਕੁਛ ਮੇਰੇ ਪੰਚਾਇਤ ਮੈਂਬਰ ਤੇ ਨਾਲ ਪਿੰਡ ਦੇ ਸਰਪੰਚ ਅਮਰੀਕ ਸਿੰਘ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ
ਕਿਵੇਂ ਲੱਗਦਾ ਜੀ, ਬੜੇ ਲੰਬੇ ਸਮੇਂ ਤੋਂ ਕਾਰਗੁਜ਼ਾਰੀ ਸ਼ੁਰੂ ਹੋਇਆ, ਕਿਵੇਂ ਮਹਿਸੂਸ ਹੁੰਦਾ?
ਬਹੁਤ ਵਧੀਆ ਲੱਗਿਆ, ਜਾਣੀ ਕਿ ਅ, ਸਰਕਾਰ ਹਰਕਤ ਚ ਆਈ ਹੈ ਤੇ ਇਹ ਜ਼ਰੂਰੀ ਸੀਗਾ। ਬੜੇ ਲੰਬੇ ਸਮੇਂ ਤੋਂ ਉਡੀਕ ਕਰ ਰਹੇ ਸੀਗੇ ਵੀ ਸਰਕਾਰ ਕੁਝ ਕਰੇ।
ਲਗਾਤਾਰ ਹਡਾਣਾ ਸਾਹਿਬ ਹਲਕੇ ਦੇ ਕੰਮ ਵਿਕਾਸ ਕਰਦੇ ਉਦਘਾਟਨ ਕਰਦੇ ਪਏ ਨੇ।
ਹਾਂਜੀ ਹਾਂਜੀ ਬਹੁਤ ਵਧੀਆ ਜੀ। ਤਕਰੀਬਨ ਮੇਰੇ ਖਿਆਲ ਸਾਰੇ ਹਲਕੇ ਦੀਆਂ ਸੜਕਾਂ ਇਹਨਾਂ ਨੇ ਕੰਪਲੀਟ ਕਰ ਦੇਣੀਆਂ, ਠੀਕ ਹੈ ਜੀ। ਤੇ ਕੁਝ ਮੰਗਾਂ ਹੈਗੀਆਂ ਸਾਡੇ ਪਿੰਡ ਦੀਆਂ, ਉਹ ਵੀ ਹਡਾਣਾ ਸਾਹਿਬ ਆਣ ਕੇ ਦੱਸਾਂਗੇ ਉਹਨੂੰ।
ਸਰ, ਅੱਜ ਇਹਦੇ ਇਕੱਠ ਬਾਰੇ ਦੱਸਣਾ ਕਿਵੇਂ ਆ, ਅੱਜ ਕਿਵੇਂ ਹਡਾਣਾ ਪਹੁੰਚੇ ਇੱਥੇ?
ਅੱਜ ਭਾਜੀ ਆ ਸਨੌਰ ਤੋਂ ਚੋਰੇ ਵੱਲ ਜਾਂਦੀ ਸੜਕ ਦਾ ਉਦਘਾਟਨ ਸੀਗਾ, ਜੋ ਬਣ ਚੁੱਕੀ ਹੈ, ਤੁਹਾਡੇ ਸਾਹਮਣੇ ਹੈ। ਪਹਿਲਾਂ ਕੁਝ ਦਿਨ ਪਹਿਲਾਂ ਇਹਦਾ ਬੜਾ ਮਾੜਾ ਹਾਲ ਸੀਗਾ ਤੇ ਵੀਡੀਓ ਬੜੀਆਂ ਪਾ ਰਹੇ ਸੀਗੇ ਵੀ ਹਾਂ ਸਨੌਰ ਦਾ ਕੰਮ ਨਹੀਂ ਹੋ ਰਿਹਾ, ਪਰ ਰੋਜ਼ ਹੁਣ ਸਾਡੇ ਹਲਕਾ ਇੰਚਾਰਜ ਸਨੌਰ ਰਣਜੋਤ ਸਿੰਘ ਹਡਾਣਾ ਜੀ ਵੱਲੋਂ ਰੋਜ਼ ਪੰਜ ਸੱਤ ਸੜਕਾਂ ਦਾ ਉਦਘਾਟਨ ਕਰਿਆ ਜਾ ਰਿਹਾ। ਹਲਕੇ ਦਾ ਬਹੁਤ ਵਧੀਆ ਕੰਮ ਚੱਲ ਰਿਹਾ ਤੇ ਤੁਸੀਂ ਆਪ ਦਿਖਾਓ ਕੈਮਰਾ ਘੁਮਾ ਕੇ ਕਿ ਹਾਂ ਕਿਵੇਂ ਦੀ ਸੜਕ ਬਣੀ ਹੈ।
ਕਿਵੇਂ ਦੇਖਦੇ ਹੋ ਕਾਰਗੁਜ਼ਾਰੀ ਨੂੰ, ਹਡਾਣਾ ਸਾਹਿਬ ਦੀ ਕਾਰਗੁਜ਼ਾਰੀ ਕਿਵੇਂ ਦੇਖਦੇ ਹੋ?
ਕਾਰਜਕਾਰੀ ਬਹੁਤ ਵਧੀਆ ਚੱਲ ਰਹੀ ਹੈ ਬਾਈ। ਰੋਜ਼ ਮੈਂ ਤੁਹਾਨੂੰ ਦੱਸਿਆ ਕਿ ਪੰਜ ਸੱਤ ਸੜਕਾਂ ਦੇ ਉਦਘਾਟਨ ਹੋ ਰਹੇ ਨੇ, ਹੋਰ ਵੀ ਕੰਮ ਹੋ ਰਹੇ ਨੇ। ਹੁਣ ਫਿਰਨੀ ਦਾ ਕੰਮ ਸ਼ੁਰੂ ਹੋ ਚੁੱਕਿਆ ਜੀ, ਉਹ ਵੀ ਬੜੀ ਜਲਦ ਬਣ ਕੇ ਤਿਆਰ ਹੋ ਜੂਗੀ।